ਸ਼ਨੀਵਾਰ ਨੂੰ ਵਿਸ਼ਵ ਹਿੰਦ ਪਰਿਸ਼ਦ ਦੇ ਨੰਗਲ ਇਕਾਈ ਦੇ ਪ੍ਰਧਾਨ ਵਿਕਾਸ ਬੱਗਾ ਦੀ ਹੱਤਿਆ ਕਰ ਫਰਾਰ ਹੋਏ ਦੋਨੋਂ ਹਤਿਆਰੇ ਗ੍ਰਿਫਤਾਰ ਕਰਨ ਤੋਂ ਬਾਅਦ ਅੱਜ ਜ਼ਿਲ੍ਹਾ ਰੂਪਨਗਰ ਪੁਲਿਸ ਵੱਲੋਂ ਕੜੇ ਸੁਰੱਖਿਆ ਇੰਤਜ਼ਾਮਾਂ ਦੇ ਅੰਦਰ ਅਦਾਲਤ ਵਿੱਚ ਪੇਸ਼ ਕੀਤੇ ਗਏ, ਜਿੱਥੇ ਮਾਣਯੋਗ ਅਦਾਲਤ ਨੇ ਛੇ ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜਣ ਦੇ ਆਦੇਸ਼ ਜਾਰੀ ਕੀਤੇ ਹਨ। ਆਓ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਕੀ ਕਿਹਾ ਸਰਕਾਰੀ ਵਕੀਲ ਵਿਜੇ ਕੁਮਾਰ ਨੇ।
ਦੋਸ਼ੀ ਸੁਰਿੰਦਰ ਕੁਮਾਰ ਤੇ ਮਨਦੀਪ ਸਿੰਘ ਤਿੰਨ ਸੌ ਦੋ ਤੇ ਆਰਮਜ਼ ਐਕਟ ਦੇ ਵਿੱਚ ਪੇਸ਼ ਕੀਤੇ ਗਏ, ਜਿਨ੍ਹਾਂ ਤੋਂ ਹੋਰ ਪੁੱਛਗਿੱਛ ਕਰਨੀ ਸੀਗੀ, ਵੈਪਨ ਕਿੱਥੋਂ ਖਰੀਦ ਵੈਪਨ ਕਿੱਥੋਂ ਖਰੀਦੇ ਆ ਤੇ ਹੋਰ ਇਹਨਾਂ ਨਾਲ ਕਿਹੜੇ ਕਿਹੜੇ ਸਾਥੀ ਆ, ਉਹਨਾਂ ਸੰਬੰਧੀ ਛੇ ਦਿਨ ਦਾ ਪੁਲਿਸ ਰਿਮਾਂਡ ਲਿੱਤਾ ਗਿਆ।
ਠੀਕ ਹੈ।
ਇਹਨਾਂ ਨੂੰ ਦੁਬਾਰਾ ਤੇਈ ਤਰੀਕ
ਤੇ ਤੇਈ ਤਰੀਕ ਨੂੰ ਪੇਸ਼ ਕਰਨਾ ਜੀ ਦੁਬਾਰਾ।
ਤੇਈ ਤਰੀਕ ਨੂੰ।
ਤੇਈ ਤਰੀਕ ਨੂੰ।
ਤੇਈ ਤਰੀਕ ਨੂੰ, ਠੀਕ।
ਉਧਰ ਦੂਜੇ ਪਾਸੇ ਡੀਐਸਪੀ ਮਨਜੀਤ ਸਿੰਘ ਨੇ ਵੀ ਦੋਨਾਂ ਆਰੋਪੀਆਂ ਦਾ ਛੇ ਛੇ ਦਿਨ ਦਾ ਪੁਲਿਸ ਰਿਮਾਂਡ ਮਿਲਣ ਦੀ ਪੁਸ਼ਟੀ ਕਰਦੇ ਹੋਏ ਕੀ ਕਿਹਾ, ਤੁਸੀਂ ਖੁਦ ਹੀ ਸੁਣੋ।
ਉਹਨੇ ਪੇਸ਼ ਕੀਤੇ ਕੋਰਟ ਦੇ ਵਿੱਚ, ਛੇ ਦਿਨ ਦਾ ਰਿਮਾਂਡ ਮਿਲਿਆ ਹੈਗਾ, ਸੋਮਵਾਰ ਦੁਬਾਰਾ ਪੇਸ਼ ਕਰਨਾ।
ਠੀਕ ਹੈ।